ਜੱਫਾ ਲੱਗ ਗਿਆ ਤੇ ਪੰਜ ਲੱਖ ਦੀ ਗੱਲ ਹੋਣੀ ਹੈ।
ਇੱਕ ਪਾਸੇ ਦੁੱਲਾ,
ਖੁਸ਼ੀ
ਪਾਸੇ ਹੋ ਜਾਓ,
ਪਾਸੇ ਹੋ ਜਾਓ, ਪਾਸੇ ਹੋ ਜਾਓ।
ਪਿਆਰ ਨਾਲ ਯਾਰ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ, ਪਿਆਰ, ਪਲੀਜ਼ ਪਲੀਜ਼, ਪਿਆਰ ਨਾਲ।
ਦੁੱਲੇ ਨਾ, ਦੁੱਲੇ ਨਾ।
ਪਲੀਜ਼ ਪਿਆਰ ਨਾਲ, ਪਿਆਰ ਨਾਲ।
ਲਓ ਦੁੱਲਾ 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 ਦੁੱਲਾ।
ਫ ਫ
ਬਾਹੋ ਦੁੱਲਿਆ, ਬਾਹੋ ਦੁੱਲਿਆ।
ਇੱਕੀ ਹਜ਼ਾਰ ਦੀ ਪਹਿਲੀ ਕੌਡੀ ਮੇਰੇ ਵੀਰੋ, ਸਾਹਮਣੇ ਤੱਕਦੇ ਕਿ ਸੁਲਤਾਨ ਸ਼ਮਸਪੁਰੀਆ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਵੇਖਾਂਗੇ ਮਾਧੋਪੁਰੀਆ ਗੁਰਦੀਪ ਹੈ ਜਾਂ ਜਲਾਲਪੁਰੀਆ ਬਾਲਾ, ਇੱਕ ਪਾਸੇ ਸੁਲਤਾਨ, ਬੱਲੇ ਬੱਲੇ ਹੋ ਗਈ ਮਿੱਤਰੋ। ਲੈ ਵੀ ਰੁਪਿੰਦਰ, ਸ਼ੇਰ ਦੇ ਕਹਾਣੀ।
ਲਓ ਸੁਲਤਾਨ ਕਬੱਡੀ ਪਾ ਕੇ ਵਾਪਸ ਗਿਆ, ਸੁਲਤਾਨ ਵਾਪਸ ਗਿਆ।
ਥੋੜੀ ਜੀ।
ਰੁਪਿੰਦਰ, ਜੇਕਰ ਖੁਸ਼ੀ ਦੁੱਗਾਂ ਵਾਲਾ ਦੁੱਲੇ ਬੱਗਿਆਂ ਵਾਲੇ ਨੂੰ ਜੱਫਾ ਲਾਉਂਦਾ ਹੈ, ਬੱਬਲ ਸੰਗਰੂਰ ਵੱਲੋਂ ਤੇ ਮਨਵੀਰ ਔਜਲੇ ਵੱਲੋਂ ਗਿਆਰਾਂ ਹਜ਼ਾਰ ਦਿੱਤਾ ਜਾਣਾ ਹੈ।
ਆ ਬੰਟੀ ਦੀਆਂ ਤਿੰਨ ਕਬੱਡੀਆਂ ਮੇਰੇ ਵੀਰੋ, ਗਿਆਰਾਂ ਹਜ਼ਾਰ ਦੀ ਪਹਿਲੀ ਰੇਡ ਮਨਕੀਰਤ ਔਲਖ, ਕਰਨ ਘੁਮਾਣ, ਐਮੀ ਵਿਰਕ, ਐਂਡੀ ਧੁੱਗਾ ਤੇ ਐਂਡੀ ਗਰੇਵਾਲ ਤੇ ਗੁਰਭੇਜ ਬਾਠ ਹੋਣਾ ਵੱਲੋਂ ਆਹ ਰੇਡ ਪਹਿਲੀ ਹੈ। ਆ ਗਿਆਰਾਂ ਹਜ਼ਾਰ ਦੀ ਰੇਡ ਹੈ। ਡੱਗੋ ਵਾਲਾ ਸ਼ਰਨਾ ਲਾਊ ਜੱਫਾ ਕੇ ਨਹੀਂ, ਆਹ ਗੱਲ ਸਮੇਂ ਦੀ ਵੱਖਰੀ ਹੋਣੀ। ਇੱਕ ਪਾਸੇ ਬੰਟੀ ਟਿੱਬੇ ਵਾਲਾ ਪੁਆਇੰਟ ਲੈ ਕੇ ਕਰਨ ਘੁਮਾਣ ਜੀ ਆਪਣੀ ਟੀਮ ਦੇ ਲਈ ਵਾਪਸ ਗਿਆ।
ਪਾਲੀ ਫਤਿਹਗੜ੍ਹ ਛੰਨਾ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਬਿੱਲਾ ਬਲਵੇੜੇ ਵਾਲਾ ਹਰਿਆਣੇ ਵਾਲਾ ਵੀ ਖੜਾ ਤੇ ਗੁਰਦੀਪ ਮਾਧੋਪੁਰੀਆ ਖੜਾ ਤੇ ਜਲਾਲਪੁਰੀਆ ਬਾਲਾ, ਇਹ ਆ ਬਾਲਾ ਜਲਾਲਪੁਰੀਆ ਤੇ ਦੂਜੇ ਪਾਸੇ ਖੰਨਾ ਵਾਲਾ ਪਾਲੀਓ ਮੇਰੇ ਵੀਰਿਓ, ਅੰਕ ਆਪਣੀ ਟੀਮ ਲਈ ਜੋੜ ਗਿਆ। ਲੈ ਵੀ ਸ਼ੇਰ ਦੇ ਕਹਾਣੀ, ਇੱਕੀ ਹਜ਼ਾਰ ਦੀ ਕੌਡੀ ਰੁਪਿੰਦਰਾ, ਸ਼ੇਰ ਦੇ ਕਹਾਣੀ ਗਿਰਾ।
ਲਓ ਸਾਹਮਣੇ ਅਗਲੀ ਰੇਡ ਇਸ ਵੇਲੇ ਬੱਗੇ ਪਿੰਡ ਵਾਲੇ ਦੁੱਲੇ ਦੀ ਆ ਇੱਕੀ ਹਜ਼ਾਰ ਦੀ ਪਹਿਲੀ ਰੇਡ ਇਸ ਵੇਲੇ ਧੁੱਗਾ ਬ੍ਰਦਰ, ਕਾਲਾ ਧੁੱਗਾ, ਵੀਰਪਾਲ ਧੁੱਗਾ, ਐਂਡੀ ਧੁੱਗੇ ਹੋਣਾ ਵੱਲੋਂ ਸਰਦਾਰ ਜਸਵੰਤ ਸਿੰਘ ਧੁੱਗਾ ਦਾ ਪਰਿਵਾਰ ਤੇ ਨਾਲ ਜਸੋਲ ਸੁੱਖਾ ਢੇਸੀ ਹੋਣਾ ਵੱਲੋਂ ਇੱਕੀ ਹਜ਼ਾਰ ਦਾ ਨੌਜਨ ਪਹਿਲਾ ਪੁਆਇੰਟ ਮੇਰੇ ਵੀਰੋ, ਇੱਕੀ ਹਜ਼ਾਰ। ਨਵੇਂ ਪਿੰਡੀਆ ਕਮਲ ਔਰ ਦੂਸਰੇ ਪਾਸੇ ਬਿੱਲਾ ਬਲਵੇੜੇ ਵਾਲਾ ਬਿੱਲਾ, ਬਲਵੇੜੇ ਵਾਲਾ ਬਿੱਲਾ, ਲਾ ਪਾਉ ਜੱਫਾ ਕੇ ਨਹੀਂ ਕਮਲ ਨਵੇਂ।